ਸੋ ਬੇਟਾ, ਆਪਾਂ ਤੁਹਾਨੂੰ ਦੱਸਿਆ ਕਿ ਸਵਾਲ ਤੁਸੀਂ ਪੁੱਛ ਕੇ ਕਿਵੇਂ ਆਪਣੇ ਗਿਆਨ ਦੇ ਘੇਰੇ ਨੂੰ ਵਧਾ ਸਕਦੇ ਹੋ। ਹੁਣ ਕੁਝ ਵਿਦਿਆਰਥੀ ਸਵਾਲ ਪੁੱਛਣ ਦੇ ਲਾਭਾਂ ਬਾਰੇ ਆਪਣੇ ਨਾਲ ਗੱਲ ਕਰਨਗੇ। ਬੱਚੀ ਮਹਿਕਪ੍ਰੀਤ ਕੌਰ, ਬੇਟਾ ਤੂੰ ਦੱਸ, ਸਵਾਲ ਪੁੱਛਣ ਦੇ ਕੀ ਲਾਭ ਨੇ?
ਸਰ, ਇਹਦੇ ਨਾਲ ਸਾਡੇ ਮਨ ਵਿੱਚ ਜਿਹੜਾ ਸਵਾਲ ਨਾ ਪੁੱਛਣ ਦਾ ਭੈਅ ਸੀਗਾ, ਉਹ ਦੂਰ ਹੋ ਗਿਆ ਅਤੇ ਇਹਦੇ ਨਾਲ ਸਾਡੇ ਵਿੱਚ ਹਿੰਮਤ ਪੈਦਾ ਹੋਈ ਕਿ ਅਸੀਂ ਟੀਚਰ ਤੋਂ, ਆਪਣੇ ਅਧਿਆਪਕ ਤੋਂ ਸਵਾਲ ਪੁੱਛ ਸਕਦੇ ਹਾਂ।
ਬਹੁਤ ਵਧੀਆ ਬੇਟਾ, ਬਹੁਤ ਵਧੀਆ ਬੇਟਾ, ਸ਼ਾਬਾਸ਼ ਬੇਟਾ। ਹਾਂ ਬੇਟਾ, ਤੂੰ ਦੱਸੇਂਗੀ ਸਵਾਲ ਪੁੱਛਣ ਦੇ ਕੀ ਕੀ ਲਾਭ ਹੋਏ ਆਪਾਂ ਨੂੰ?
ਸਰ, ਸਵਾਲ ਪੁੱਛਣ ਨਾਲ ਸਾਨੂੰ ਵਧੇਰੇ ਵਿਸ਼ਿਆਂ ਦੀ ਡੂੰਘੀ ਜਾਣਕਾਰੀ ਪ੍ਰਾਪਤ ਹੁੰਦੀ ਹੈ।
ਓਕੇ, ਆਪਣੇ ਵਿਸ਼ੇ ਬਾਰੇ ਹੋਰ ਡੂੰਘੀ ਜਾਣਕਾਰੀ ਪ੍ਰਾਪਤ ਹੁੰਦੀ ਹੈ। ਹਾਂ ਬੇਟਾ, ਤੂੰ ਦੱਸ ਕੀ ਲਾਭ ਹੋਇਆ ਆਪਾਂ ਨੂੰ ਸਵਾਲ ਪੁੱਛਣ ਦਾ?
ਸਰ, ਸਵਾਲ ਪੁੱਛਣ ਨਾਲ ਸਾਡੇ ਅੰਦਰ ਵਧੇਰੇ ਖੋਜਣ ਅਤੇ ਸੋਚਣ ਦੀ ਸ਼ਕਤੀ ਪੈਦਾ ਹੁੰਦੀ ਹੈ।
ਹੋਰ ਖੋਜਣ ਅਤੇ ਸੋਚਣ ਦੀ ਸ਼ਕਤੀ ਪੈਦਾ ਹੋਈ ਹੈ।
ਸੋਚਣ ਦਾ ਪੈਦਾ।
ਹਾਂ ਬੇਟਾ, ਤੁਹਾਡੇ ਚੋਂ, ਹਾਂ ਬੇਟਾ ਜਸਕਰਨ।
ਜੀ, ਇਸ ਨਾਲ ਸਾਡੀ ਹਿਚਕਿਚਾਹਟ ਦੂਰ ਹੋਈ ਆ।
ਸਾਡੀ ਹਿਚਕਿਚਾਹਟ ਦੂਰ ਹੋਈ।
ਹਿਚਕਿਚਾਹਟ ਦੂਰ ਹੋਈ।
ਜਿਹੜੀ ਪਹਿਲੇ ਹਿਚਕਿਚਾਹਟ ਸੀ ਕਿ ਸਵਾਲ ਨਹੀਂ ਪੁੱਛਣਾ, ਉਹ ਹਿਚਕਿਚਾਹਟ ਦੂਰ ਹੋਈ ਹੈ।
ਦੂਰ ਹੋਈ।
ਸ਼ਾਬਾਸ਼ ਬੇਟਾ। ਹੋਰ ਬੇਟਾ?
ਸਰ, ਸਾਨੂੰ ਲੱਗਦਾ ਸੀ ਕਿ ਟੀਚਰ ਸਾਡੇ ਤੋਂ ਸਵਾਲ ਪੁੱਛਣਗੇ, ਪਰ ਸਾਡੇ ਅੰਦਰ ਹੁਣ ਉਹ ਪੈਦਾ ਹੋਈ ਆ ਵੀ ਅਸੀਂ ਵੀ ਟੀਚਰ ਤੋਂ ਟੀਚਰ ਦਾ ਸਵਾਲ ਪੁੱਛ ਸਕਦੇ ਹਾਂ।
ਸ਼ਕਤੀ ਪੈਦਾ ਹੋ ਗਈ ਹੈ ਕਿ ਹੁਣ ਤੁਸੀਂ ਸਵਾਲ ਪੁੱਛ ਸਕਦੇ ਹੋ। ਸ਼ਾਬਾਸ਼ ਬੇਟਾ। ਹਾਂ ਬੇਟਾ, ਤੂੰ ਕੀ ਦੱਸਣਾ ਚਾਹੇਂਗੀ?
ਸਰ, ਅਸੀਂ ਡਰਦੇ ਹਾਂ ਕਿ ਸਾਨੂੰ ਟੀਚਰ ਗੁੱਸੇ ਹੋਣਗੇ ਜਦੋਂ ਅਸੀਂ ਪੁੱਛਾਂਗੇ, ਪਰ ਨਹੀਂ, ਹੁਣ ਜੇ ਟੀਚਰ ਪੁੱਛਣਗੇ ਨਾ, ਪਰ ਹੁਣ ਉਹਨਾਂ ਦੇ ਬਦਲੇ ਅਸੀਂ ਪੁੱਛਾਂਗੇ ਟੀਚਰਾਂ ਤੋਂ।
ਹਾਂ, ਹੁਣ ਤੁਸੀਂ ਵੀ ਸਵਾਲ ਪੁੱਛ ਸਕਦੇ ਹੋ।
ਸਕਦੇ।
ਤੁਹਾਡੇ ਅੰਦਰ ਉਹ ਸ਼ਕਤੀ ਪੈਦਾ ਹੋਈ ਆ ਕਿ ਤੁਸੀਂ ਸਵਾਲ ਪੁੱਛ। ਠੀਕ ਹੋ ਬੇਟਾ? ਹਾਂ, ਸ਼ਾਬਾਸ਼।